ਨਾ ਮੈਂ ਕਹਿਣਾ ਤਾਂ ਬਹੁਤ ਕੁਛ ਆ, ਪਰ ਤੁਸੀਂ ਸਾਰੇ ਜਣੇ ਨਾ ਸਪੋਰਟ ਕਰਿਓ ਯਾਰ। ਜੇ ਗੱਲ ਸੱਚੀ ਲੱਗੀ ਤਾਂ ਨਾ ਵੀਡੀਓ ਅਪਲੋਡ ਜ਼ਰੂਰ ਕਰੂੰਗਾ ਮੈਂ। ਸਾਰੀ ਸਾਰੀ ਗੱਲ ਜ਼ਰੂਰ ਸੁਣ ਲਿਓ। ਸੁਣ ਕੇ ਤੇ ਆਪਦੇ ਜਿਹੜੇ ਵਿਚਾਰ ਆ ਨਾ, ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ ਯਾਰ, ਕਿਤੇ ਨਾ ਕਿਤੇ ਇਹ ਗੱਲਾਂ ਸੱਚੀਆਂ ਨੇ। ਤੇ ਮੈਨੂੰ ਤਕਰੀਬਨ ਤਕਰੀਬਨ, ਚੱਲ ਮੈਂ ਕਰਦਾ ਤਾਂ ਜਿਹੜੀ ਗੱਲ ਆ ਵੀ ਖੇਤੀਬਾੜੀ ਕਰਦਾ, ਹੈ ਨਾ। ਸੋ ਆਪਾਂ ਖੇਤੀਬਾੜੀ ਦੇ ਮੁੱਦਿਆਂ 'ਤੇ ਨਹੀਂ ਬੋਲਦਾ ਗਾ ਮੈਂ ਇੰਨਾ, ਤੇ ਜੋ ਵੀ ਹੈ ਚੱਲ ਉਹ ਆਪਣਾ ਨਿੱਜੀ ਤੇ ਘਰੇਲੂ ਮਾਮਲਾ, ਹੈ ਨਾ। ਪਰ ਚਲੋ ਯਾਰ, ਵੀਡੀਓ ਬਣਾਉਣਾ ਮੈਨੂੰ ਤਕਰੀਬਨ ਤਕਰੀਬਨ ਸਾਢੇ ਕੁ ਚਾਰ 5 ਸਾਲ ਹੋ ਗਏ। ਆਹ ਨਵਾਂ ਚੈਨਲ ਆ, ਪਹਿਲਾਂ ਵੀ ਮੇਰਾ ਚੈਨਲ ਸੀਗਾ, 10,000 ਸਬਸਕ੍ਰਾਈਬਰ ਮੈਂ ਕਰਕੇ ਛੱਡਤੇ ਸੀ। ਇੱਕ ਹੋਰ ਚੈਨਲ ਸੀਗਾ, 5000 ਸਬਸਕ੍ਰਾਈਬਰ ਕਰਕੇ ਛੱਡਤੇ। ਤੇ ਹੁਣ ਇਸ ਚੈਨਲ 'ਤੇ ਆਇਆ ਤੇ ਮੈਂ ਕਿਤੇ ਨਾ ਕਿਤੇ ਜਦੋਂ ਵੀ ਕਿਸੇ ਦੇ ਬਾਰੇ ਬੋਲਿਆ ਜਾਂ ਕਿਸੇ ਦੇ ਖਿਲਾਫ ਬੋਲਿਆ ਜਾਂ ਕੋਈ ਚੰਗੀ ਚੀਜ਼ ਤੁਹਾਡੇ ਤੱਕ ਲਿਆਉਣ ਦੀ ਕੋਸ਼ਿਸ਼ ਕੀਤੀ, ਤੇ ਉਹ ਚੀਜ਼ਾਂ ਨਾ ਮੇਰੀਆਂ ਉੱਥੇ ਹੀ ਦੱਬ ਕੇ ਰਹਿ ਗਈਆਂ। ਯਾਨੀ ਕਿ ਉਹਨਾਂ ਨੂੰ ਸਾਲਿਆਂ ਪ੍ਰਮੋਟ ਹੀ ਨਹੀਂ ਕੀਤਾ। ਗੰਦ ਅਪਲੋਡ ਕਰਦੇ ਕਰੀ ਜਾਓ, ਵਿਊ ਤੁਹਾਡੇ ਕੋਲ ਧੜਾ ਧੜ ਆਉਣਗੇ, ਧੜਾ ਧੜ। ਮਤਲਬ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿੱਥੋਂ ਕਿੱਥੋਂ ਵਿਊ ਆ ਰਹੇ, ਕਿੱਥੋਂ ਕਿੱਥੋਂ ਕਮੈਂਟ ਆ ਰਹੇ, ਕਿੱਥੋਂ ਕਿੱਥੋਂ ਕੀ ਪਬਲਿਸਿਟੀ ਹੋ ਰਹੀ ਹੈ। ਹੁਣ ਆਹ ਪਿੱਛੇ ਜੇ ਮੁੱਦੇ ਚੱਲੇ ਸੀਗੇ, ਜਿਹੜੀ ਵੀ ਆਹ ਧਰਮਿੰਦਰ ਦਿਓਲ ਦੀ ਮੌਤ ਨੂੰ ਲੈ ਕੇ ਹੋ ਗਿਆ ਜਾਂ ਹੋਰ ਕੁਛ ਹੋ ਗਿਆ, ਇਹ ਸਾਰੇ ਮੁੱਦੇ ਟੋਟਲੀ ਮੈਂ ਨਾ ਮੇਰੀ ਮਤਲਬ ਚੈਨਲ ਦੇ ਸ਼ੋਰਟ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਸੀ ਵੀ ਐਂ ਕਰਕੇ ਆਹ ਕੁਛ ਹੋ ਰਿਹਾ। ਬਟ YouTube ਵਾਲਿਆਂ ਨੇ ਜਮਾਂ ਹੀ ਨਹੀਂ ਚੱਲਣ ਦਿੱਤਾ, ਯਾਨੀ ਕਿ ਮੇਰੇ ਉਸ ਸ਼ੋਰਟ ਦੀ ਰੀਚ ਜਮਾਂ ਹੀ ਘਟਾ ਤੀ। ਯਾਨੀ ਕਿ ਉਹਨਾਂ ਨੇ ਔਨ ਫੇਸ ਸੀਗਾ, ਇਹ ਨਹੀਂ ਕਿ ਵਿਦਆਊਟ ਫੇਸ ਸੀਗਾ, ਔਨ ਫੇਸ ਵੀ ਨਹੀਂ ਤੁਹਾਨੂੰ ਚੱਲਣ ਦਿੰਦੇ। ਤੇ ਹੁਣ ਜਿਵੇਂ ਕਿ ਆ ਅੰਜਲੀ ਅਰੋੜਾ ਵਰਗੇ ਜਾਂ ਹੋਰ ਕੋਈ ਵੀ ਆ ਜਿਹੜੇ ਮੀਡੀਆ ਵਾਲੇ ਆ, ਤਾਂ ਮੀਡੀਆ ਵਾਲੇ ਫੇਕ ਨਿਊਜ਼ਾਂ ਦਿੰਦੇ ਆ, ਤਾਂ ਇਹਨਾਂ ਦੇ ਚੈਨਲ ਰਾਤੋਂ ਰਾਤ ਸਾਲੇ ਵਾਇਰਲ ਕਰ ਦਿੰਦੇ ਆ, TRP ਦੇ ਦਿੰਦੇ ਆ, ਹੈ ਨਾ। ਤੇ ਪਤਾ ਨਹੀਂ ਕਿਉਂ ਦਿੰਦੇ ਆ, ਕਾਹਦੇ ਵਾਸਤੇ ਦਿੰਦੇ ਆ। ਕਿਤੇ ਨਾ ਕਿਤੇ ਸਰਕਾਰ ਸਾਲੀ ਰਲੀ ਮਿਲੀ ਇਹਨਾਂ ਨਾਲ ਨਜ਼ਰ ਆਉਂਦੀ ਹੈ। ਬਟ ਸਾਡੇ ਨਾਲ ਤਾਂ ਇਹ ਨਾ ਇਨਸਾਫੀ ਕਰਦੇ ਆ ਵੀ ਕੋਈ ਵੀ ਨਵਾਂ ਯੂਟਿਊਬਰ ਆ, ਉਹ ਕੰਟੈਂਟ ਲੈ ਕੇ ਆਊਗਾ ਤਾਂ ਆਊਗਾ ਯਾਰ, ਵਧੀਆ ਕੰਟੈਂਟ ਲੈ ਕੇ ਆਊਗਾ ਨਾ। ਜਦੋਂ ਤੁਹਾਡੇ ਤੱਕ ਪਹੁੰਚਦਾ ਹੀ ਨਹੀਂ ਕਰਦੇ ਗੇ ਇਹ, ਤਾਂ ਉਹ ਕੰਟੈਂਟਾਂ ਦਾ ਫਾਇਦਾ ਵੀ ਕੀ ਹੈ, ਹੈ ਨਾ? ਵੀ ਜਿਹੜੀਆਂ ਚੱਜ ਦੀਆਂ ਚੀਜ਼ਾਂ ਹੁੰਦੀਆਂ ਉਹ ਤੁਹਾਡੇ ਤੱਕ ਪਹੁੰਚਦੀਆਂ ਨਹੀਂ ਕਰਦੀਆਂ, ਜਿਹੜੀਆਂ ਮਾੜੀਆਂ ਚੀਜ਼ਾਂ ਹੁੰਦੀਆਂ ਆ ਕਿਤੇ, ਜਿਹੜੀਆਂ ਮਤਲਬ ਵੀ ਸਮਾਜ ਨੂੰ ਖਰਾਬ ਕਰਦੀਆਂ, ਉਹ ਚੀਜ਼ਾਂ ਤੁਹਾਡੇ ਤੱਕ ਲੈ ਕੇ ਆਉਣ ਵਾਸਤੇ ਮਿੰਟ ਮਾਰਦੇ ਆ ਤੇ ਹੱਥੋਂ ਹੱਥੀ ਉਹ ਚੀਜ਼ਾਂ ਵਾਇਰਲ ਕਰ ਦਿੰਦੇ ਆ, ਤੇ ਇੰਨੀ ਹੱਦ ਤੱਕ ਵਾਇਰਲ ਕਰਦੇ ਕਿ ਉਹਨਾਂ ਦੇ ਮਿਲੀਅਨ ਮਿਲੀਅਨ ਵਿਊਜ਼ ਪਏ ਹੁੰਦੇ ਆ। ਆਮ ਤੌਰ 'ਤੇ ਆਹ ਗੱਲਾਂ ਹੁੰਦੀਆਂ ਹੀ ਰਹਿੰਦੀਆਂ। ਤੇ ਬਟ ਸਾਡੀਆਂ ਜਿਹੜੀਆਂ ਸੱਚ, ਅਸੀਂ ਜਦੋਂ ਕਿਤੇ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਵੀ ਸੱਚ ਬੋਲਦੇ ਹਾਂ, ਸਾਡੀ ਵੀਡੀਓ ਉੱਥੇ ਦੀ ਉੱਥੇ ਰੋਕ ਲਾ ਦਿੰਦੀ ਹੈ, ਜਾਂ ਸਾਡੇ 'ਤੇ ਸਰਕਾਰੀ ਪ੍ਰੈਸ਼ਰ ਆ ਜਾਂਦਾ। ਸਰਕਾਰੀ ਪ੍ਰੈਸ਼ਰ ਐਂ ਆਉਂਦਾ ਹੈ ਵੀ ਸਾਡੀਆਂ ਵੀਡੀਓ ਬੈਨ ਹੋ ਜਾਂਦੀਆਂ, ਹੋਰ ਕੁਛ ਨਹੀਂ ਹੁੰਦਾ ਗਾ ਕਿ ਮੈਂ ਕਹਿ ਵੀ ਸਾਨੂੰ ਥ੍ਰੈਟ ਕਾਲਾਂ ਵਗੈਰਾ ਆਉਂਦੀਆਂ। ਨਹੀਂ ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਗਾ। ਬਟ ਹਾਂ, ਸਾਨੂੰ ਕਿਤੇ ਨਾ ਕਿਤੇ ਰੋਕ ਲਾ ਕੇ ਛੱਡ ਦਿੰਦੀ ਹੈ ਵੀ ਤੁਹਾਡੀ ਵੀਡੀਓ ਇੱਥੋਂ ਤੱਕ ਚੱਲੂਗੀ, ਅੱਗੇ ਤੁਹਾਡੀ ਵੀਡੀਓ ਨਹੀਂ ਚੱਲਦੀ। ਪਹਿਲਾਂ ਮੈਂ ਫੇਸਬੁੱਕ 'ਤੇ ਵੀਡੀਓ ਪਾਈਆਂ ਦੋ ਚਾਰ ਆਪਣੇ, ਮਤਲਬ ਵੀ ਖਾਸ ਗੱਲਬਾਤ ਕਰਦਾ ਸੀ ਮੈਂ, ਕੋਈ ਮੁੱਦਾ ਸੀਗਾ ਇੰਡੀਆ ਦਾ, ਹੈ ਨਾ, ਅਤੇ ਨਿਊਜ਼ ਬਾਰੇ ਸੀ, ਜਿਹੜੀਆਂ ਫੇਕ ਨਿਊਜ਼ਾਂ ਚੱਲਦੀਆਂ ਰਹਿੰਦੀਆਂ ਅੱਜ ਕੱਲ੍ਹ, ਹੈ ਨਾ, ਤਾਂ ਉਹਨਾਂ ਮੁੱਦਿਆਂ 'ਤੇ ਮੈਂ ਗੱਲਬਾਤ ਕੀਤੀ ਅਤੇ ਉਹਨਾਂ ਵੀਡੀਓ ਦੀ ਜਿਹੜੀ ਮੇਰੀ ਅਰਨਿੰਗ ਹੋਈ ਸੀ, 2 ਜਾਂ 3 ਡਾਲਰ ਅਰਨਿੰਗ ਹੋਈ ਸੀ, ਤਾਂ ਉਹ ਅਰਨਿੰਗ ਇਹਨਾਂ ਨੇ ਚੱਕ ਕੇ ਜ਼ੀਰੋ ਕਰਤੀ। ਅਤੇ ਜਿਹੜੇ ਵਿਊ ਮੇਰੇ ਉਸ ਵੀਡੀਓ 'ਤੇ ਤਕਰੀਬਨ ਲੱਖ ਕੁ ਵਿਊ ਸੀ, ਅਤੇ ਉਹ ਸਾਰੇ ਡਾਊਨ ਕਰਕੇ ਉਹਨਾਂ ਨੇ 10,000 ਵਿਊ ਦਿੱਤਾ, ਅਤੇ ਬਾਕੀ ਵੀਡੀਓ ਦੇ ਮੇਰੇ ਪ੍ਰੋਪਰ ਵਿਊ ਚੱਲਦੇ ਆ, ਅਤੇ ਪਤਾ ਨਹੀਂ ਕਿਉਂ ਕਰਦੇ ਇੱਦਾਂ।